ਆਹ ਦੇਖੋ, ਤੁਹਾਨੂੰ ਉਰੇ ਪਾਥੀਆਂ ਹੀ ਪਾਥੀਆਂ ਦਿਖਣੀਆਂ। ਮਤਲਬ ਇੱਥੋਂ ਤੋਂ ਇਹ ਫਿਰ ਸਾਬਿਤ ਹੋ ਜਾਂਦਾ ਕਿ ਇੱਥੇ ਦੇ ਜ਼ਿਆਦਾਤਰ ਲੋਕ ਆ ਜਿਹੜੇ ਗੈਸ ਘੱਟ ਯੂਜ਼ ਕਰਦੇ ਆ। ਤੇ ਟੈਂਕੀ ਪਰ ਵੀ ਲੋਕਾਂ ਨੇ ਇਹੀ ਚੀਜ਼ ਬਣਾਈ ਵੀ ਆ। ਦੇਖੋ, ਗੁਹਾਰੇ ਦਿਖਾਵਾਂ ਮੈਂ ਤੁਹਾਨੂੰ। ਮਤਲਬ ਜ਼ਿਆਦਾਤਰ ਪਿੰਡ ਨੇ, ਮੈਂ ਕਹਿੰਦਾ ਵੈਸੇ ਇਹ ਜਗ੍ਹਾ ਜਿਹੜੀ ਆ, ਹੁਣ ਐ ਨਹੀਂ ਪਤਾ ਵੀ ਇਹ ਸਰਕਾਰ ਦੇ ਅੰਡਰ ਹੀ ਹੋਣੀ ਵੈਸੇ, ਕਿਉਂਕਿ ਅਗਲਾ ਪ੍ਰਾਈਵੇਟ ਆਪਣਾ ਆਪਣੇ ਘਰ 'ਚ ਤਾਂ ਲਾਉਣ ਨਹੀਂ ਦਿੰਦਾ ਇੱਦਾਂ ਨਾ। ਆ ਤੁਸੀਂ ਦੇਖ ਲਓ, ਆਹ ਟੈਂਕੀ ਹੈ ਇੱਕ, ਜਿਹੜੀ ਟੈਂਕੀ ਜਿਹਦੇ 'ਤੇ ਮੈਂ ਵੀ ਬੈਠਾ, ਇਹ ਵੀ ਟੈਂਕੀ ਹੈ। ਦੋਸਤੋ, ਇੱਕ ਚੀਜ਼ ਤੁਹਾਨੂੰ ਬਹੁਤ ਜ਼ਿਆਦਾ ਕਾਮਨ ਦਿਖੂਗੀ ਉਰੇ, ਕਿਆ? ਗੁਹਾਰੇ। ਗੁਹਾਰੇ ਇਹ ਵੈਸੇ ਅੱਜ ਕੱਲ੍ਹ ਤਾਂ ਵੈਸੇ ਜ਼ਿਆਦਾਤਰ ਪਿੰਡਾਂ ਵਿੱਚ ਹੈ ਨਹੀਂ ਹੈ, ਬਟ ਆਹ ਪਿੰਡ 'ਚ ਯਾਰ ਬਹੁਤ ਜ਼ਿਆਦਾ ਗੁਹਾਰੇ ਲਾਏ ਹੋਏ ਲੋਕਾਂ ਨੇ ਅਤੇ ਬਹੁਤ ਸੋਹਣੀ ਗੱਲ ਹੈ, ਕਿਉਂਕਿ ਜਿੱਥੇ ਗੈਸ ਦੀ ਘੱਟ ਯੂਜ਼ ਹੁੰਦੀ ਹੈ, ਉੱਥੇ ਇਹ ਲੋਕ ਆਪਣੇ ਪਾਥੀਆਂ ਪੱਥਦੇ ਆ। ਦੇਖੋ, ਗੁਹਾਰੇ ਲਾਏ ਵੇ ਇਹਨਾਂ ਨੇ, ਤੂੜੀ ਨੂੰ ਲੁਕੋਇਆ ਵਾ। ਵੈਸੇ ਅੱਜ ਕੱਲ੍ਹ ਪਿੰਡਾਂ 'ਚ ਇਹ ਚੀਜ਼ ਬਹੁਤ ਘੱਟ ਰਹਿ ਗਈ। ਤੁਸੀਂ ਜ਼ਿਆਦਾਤਰ ਉਰੇ ਸਾਰੇ ਪਾਸੇ ਜਿੱਧਰ ਦੇਖੋਗੇ, ਗੁਹਾਰੇ ਹੀ ਗੁਹਾਰੇ ਲਾਏ ਵੇ ਲੋਕਾਂ ਨੇ। ਅਤੇ ਇਹ ਪਿੰਡ ਹੈਗਾ ਘਨੌਲਾ, ਰੋਪੜ ਡਿਸਟ੍ਰਿਕਟ 'ਚ ਪੈਂਦਾ, ਨਾਲੇ ਹਿਮਾਚਲ ਦੀ ਹੱਦ ਪੈਂਦੀ ਹੈ। ਅਤੇ ਤੁਸੀਂ ਜਿੱਥੇ ਵੀ ਜਿੰਨਾ ਵੀ ਦੇਖੋਗੇ, ਸਾਰਾ ਹੀ ਪਿੰਡ, ਸਾਰੇ ਪਿੰਡ ਵਿੱਚ ਗੁਹਾਰੇ ਹੀ ਗੁਹਾਰੇ ਲੱਗੇ ਪਏ ਉਰੇ। ਅਤੇ ਇਹ ਚੀਜ਼ ਬਹੁਤ ਸੋਹਣੀ ਵੀ ਲੱਗਦੀ ਹੈ, ਹੈ ਨਾ? ਦੇਖੋ ਤੁਸੀਂ।